Sai Surinder Shah ਸਰਕਾਰ ਆਗੇ ਮੰਗਤੇ ਤੇਰੇ, ਬਸ ਇੱਕੋ ਹੀ ਝਾਕੀ ਮਾਰ ਜੇ ਕੰਮ ਬਣ ਜਾਣ ਮੇਰੇ। ਤੂੰ ਮਨਾ ਕੇ ਕੀ ਲੈਣਾ, ਮੇਰਾ ਸਾਈਂ ਹੀ ਮੰਨ ਜਾਏ ਕਾਫੀ ਏ। ਅਸਾਂ ਜੱਗ ਨੂੰ ਮਨਾ
ਦਿਲ ਤੇਰੇ ਦੀਆਂ ਉਹ ਜਾਣਨ ਵਾਲਾ, ਇਹ ਜਾਮਾ ਪਰਵਰਦੀਗਾਰ ਉਹ ਸੱਚਾ ਮਾਲਕ ਸਾਨੂੰ ਬਖਸ਼ਦਾ।
ਤੇ ਹੁਣ ਆਪਾਂ ਰਸਤੇ 'ਚ ਹਾਫ ਰਸਤੇ ਪਹੁੰਚ ਚੁੱਕੇ ਹਾਂਗੇ ਤੇ ਹੁਣ ਮਨ ਹੋ ਰਿਹਾ ਕਿ ਕਿ ਆਪਾਂ ਵੀਰ ਜੀ ਤੋਂ ਕੁਝ ਸੁਣ ਲਈਏ ਹਨਾ। ਤੇ ਹੁਣ ਆਪਾਂ ਨੂੰ ਉਹ ਸੁਣਾਉਣਗੇ। ਉਹ ਕਹਿੰਦੇ ਨੇ ਕਿ ਬਾਬਾ ਜੀ ਦੇ ਲਈ ਮੈਂ ਸਪੈਸ਼ਲੀ ਮਤਲਬ ਕੁਝ ਸੋਚ ਕੇ ਆਇਆ ਸੀ ਤੇ ਤਿਆਰ ਕਰਕੇ ਲੈ ਕੇ ਆਏ ਸੀਗੇ ਤੇ ਉਹ ਸੁਣਾਉਣਗੇ ਆਪਾਂ ਨੂੰ।
ਤਿਆਰ ਕਰਕੇ
ਜੈ ਮਸਤਾਂ ਦੀ, ਜੈ ਪੀਰ ਦੀ। ਓ ਮੇਰੇ ਲਾਡੀ ਸ਼ਾਹ ਸਰਕਾਰ, ਓ ਮੇਰੇ ਲਾਡੀ ਸ਼ਾਹ ਸਰਕਾਰ, ਆਗੇ ਮੰਗਤੇ ਤੇਰੇ। ਓ ਮੇਰੇ ਬਾਬਾ ਮੁਰਾਦ ਸ਼ਾਹ ਸ਼ਾਹ ਸਰਕਾਰ, ਆਗੇ ਮੰਗਤੇ ਤੇਰੇ। ਬਸ ਇੱਕੋ ਹੀ ਝਾਕੀ ਮਾਰ ਜੇ ਕੰਮ ਬਣ ਜਾਣ ਮੇਰੇ, ਇੱਕੋ ਝਾਕੀ ਮਾਰ ਜੇ ਕੰਮ ਬਣ ਜਾਣ ਮੇਰੇ, ਇੱਕੋ ਝਾਕੀ ਮਾਰ ਵੇ ਕੰਮ ਬਣ ਜਾਣ ਮੇਰੇ। ਓ Sai surinder shah ਸਰਕਾਰ ਆਗੇ ਮੰਗਤੇ ਤੇਰੇ, Sai surinder shah ਸਰਕਾਰ ਆਗੇ ਮੰਗਤੇ ਤੇਰੇ। ਬਸ ਇੱਕੋ ਹੀ ਝਾਕੀ ਮਾਰ ਜੇ ਕੰਮ ਬਣ ਜਾਣ ਮੇਰੇ, ਕੋਈ ਝਾਕੀ ਮਾਰ ਜੇ ਕੰਮ ਬਣ ਜਾਣ ਮੇਰੇ, ਇੱਕੋ ਝਾਕੀ ਮਾਰ ਜੇ ਕੰਮ ਬਣ ਜਾਣ ਮੇਰੇ। ਅਸਾਂ ਜੱਗ ਨੂੰ ਮਨਾ ਕੇ ਕੀ ਲੈਣਾ, ਮੇਰਾ ਯਾਰ ਹੀ ਮੰਨ ਜਾਏ ਕਾਫੀ ਏ। ਅਸਾਂ ਜੱਗ ਨੂੰ ਮਨਾ ਕੇ ਕੀ ਲੈਣਾ, ਮੇਰਾ ਯਾਰ ਹੀ ਮੰਨ ਜਾਏ ਕਾਫੀ। ਅਸਾਂ ਜੱਗ ਨੂੰ ਮਨਾ ਕੇ ਕੀ ਲੈਣਾ, ਮੇਰਾ ਸਾਈਂ ਹੀ ਮੰਨ ਜਾਏ ਕਾਫੀ ਏ। ਅਸਾਂ ਜੱਗ ਨੂੰ ਮਨਾ ਕੇ ਕੀ ਲੈਣਾ, ਮੇਰਾ ਸਾਈਂ ਹੀ ਮੰਨ ਜਾਏ ਕਾਫੀ। ਜੱਗ ਰੁੱਸ ਜਾਏ ਭਾਵੇਂ ਰੁੱਸ ਜਾਵੇ, ਰੁੱਸ ਜਾਵੇ ਭਾਵੇਂ ਰੁੱਸ ਜਾਏ, ਮੇਰਾ ਸਾਈਂ ਹੀ ਮੰਨ ਜਾਏ ਕਾਫੀ ਏ। ਇੱਕੋ ਹੀ ਝਾਕੀ ਮਾਰ ਜੇ ਕੰਮ ਬਣ ਜਾਣ ਮੇਰੇ, ਇੱਕੋ ਹੀ ਝਾਕੀ ਮਾਰ ਜੇ ਕੰਮ ਬਣ ਜਾਣ ਮੇਰੇ। ਓ ਬਾਬਾ ਮੁਰਾਦ ਸ਼ਾਹ ਸਰਕਾਰ ਆਗੇ ਮੰਗਤੇ ਤੇਰੇ, ਬਾਬਾ ਮੁਰਾਦ ਸ਼ਾਹ ਸਰਕਾਰ ਆਗੇ ਮੰਗਤੇ ਤੇਰੇ। ਇੱਕੋ ਹੀ ਝਾਕੀ ਮਾਰ ਜੇ ਕੰਮ ਬਣ ਜਾਣ ਮੇਰੇ, ਇੱਕੋ ਹੀ ਝਾਕੀ ਮਾਰ ਜੇ ਕੰਮ ਬਣ ਜਾਣ ਮੇਰੇ, ਇੱਕੋ ਝਾਕੀ ਮਾਰ ਜੇ ਕੰਮ ਬਣ ਜਾਣ ਮੇਰੇ।
ਯਾਰ ਬਾਕੀ ਬਾਕੀ ਰੌਕੀ ਬਹੁਤ ਸੋਹਣਾ ਗਾਇਆ ਯਾਰ, ਬਹੁਤ ਸੋਹਣਾ ਗਾਇਆ।
ਬਹੁਤ ਜ਼ਿਆਦਾ ਸੋਹਣਾ ਗਾਇਆ ਗਾ।
ਹਾਂ, ਬਹੁਤ ਸੋਹਣਾ ਗਾਇਆ ਰੌਕੀ, ਗਾਉਂਦਾ ਸੱਚੀ ਸੋਹਣਾ ਹੈ।
ਬਾਕੀ ਆਪਾਂ ਉੱਥੇ ਵੀ ਜਾ ਕੇ ਸੁਣਾਂਗੇ ਹਨਾ।
ਮੁਰਕੀਆਂ ਮੁੱਕ- ਮੁਰਕੀਆਂ ਵਧੀਆ ਲਾਉਂਦਾ ਰੌਕੀ।
ਮੁਰਕੀਆਂ ਵਧੀਆ ਲਾਉਂਦੇ ਨੇ।
ਹਾਂ, ਵਧੀਆ ਲਾਉਂਦਾ ਰੌਕੀ।
ਪਹਿਚਾਨ ਹੋਵੇ ਉਹ ਬੜਿਆ ਨਸੀਬਾਂ ਵਾਲਾ ਏ।
ਜਿਹਦੀ ਮੁਰਸ਼ਦ ਤੋਂ ਪਹਿਚਾਨ ਹੋਵੇ। ਉਹ ਜਾਨ ਕਿਸੇ ਵੀ ਕੰਮ ਦੀ ਨਹੀਂ, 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 ਜਿਹੜੀ ਯਾਰ ਤੋਂ ਨਾ ਕੁਰਬਾਨ ਹੋਵੇ, ਜਿਹੜੀ ਯਾਰ ਤੋਂ ਨਾ ਕੁਰਬਾਨ ਹੋਵੇ। ਮੁਰਾਦ ਸ਼ਾਹ ਤੋਂ ਜਿਹੜੀ ਕੁਰਬਾਨ ਹੋਵੇ, ਜਿਹੜੀ ਯਾਰ ਤੋਂ ਨਾ ਕੁਰਬਾਨ ਹੋਵੇ। ਉਹ ਬੜੇ ਨਸੀਬਾਂ, ਉਹ ਬੜੇ ਨਸੀਬਾਂ ਵਾਲਾ ਏ ਜਿਹਦੀ ਮੁਰਸ਼ਦ ਤੋਂ ਪਹਿਚਾਨ ਹੋਵੇ। ਬੜੇ ਨਸੀਬਾਂ ਵਾਲਾ ਏ ਜਿਹਦੀ ਮੁਰਸ਼ਦ ਤੋਂ ਪਹਿਚਾਨ ਹੋਵੇ।
ਬੜੇ ਨਸੀਬਾਂ ਵਾਲਾ ਏ ਜਿਹਦੀ ਮੁਰਸ਼ਦ ਤੋਂ ਪਹਿਚਾਨ ਹੋਵੇ। ਬੜੇ ਨਸੀਬਾਂ ਵਾਲਾ ਏ ਜਿਹਦੀ ਮੁਰਸ਼ਦ ਤੋਂ ਪਹਿਚਾਨ ਹੋਵੇ।
ਹੋ ਮੈਨੂੰ ਕਸਮ ਕੁਰਾਨ ਮਜੀਦ ਦੀ ਏ, ਉਹ ਬੜੇ ਨਸੀਬਾਂ ਵਾਲਾ ਏ ਜਿਹਦੀ ਮੁਰਸ਼ਦ ਤੋਂ ਪਹਿਚਾਨ ਹੋਵੇ।
ਬੜੇ ਨਸੀਬਾਂ ਵਾਲਾ ਏ ਜਿਹਦੀ ਮੁਰਸ਼ਦ ਤੋਂ ਪਹਿਚਾਨ ਹੋਵੇ।
ਇੱਥੇ ਉਥੇ, ਇੱਥੇ ਉਥੇ ਤੇਰਾ ਏ,
ਉਹ ਕੁਝ ਵੀ ਸਾਈਆਂ ਤੇਰਾ ਏ।
ਇੱਥੇ ਕੁਝ ਵੀ ਮਾਲਿਕ ਮੇਰਾ ਨਹੀਂ।
ਵੀਡੀਓ ਦਾ ਹਜੇ ਪਤਾ ਨਹੀਂ ਹੈਗਾ, ਅੰਦਰ ਵੀ ਮਿਲਣਗੇ ਤਾਂ ਸ਼ਾਇਦ ਵੀਡੀਓ ਬਣੂਗੀ, ਨਹੀਂ ਤਾਂ ਵੀਡੀਓ ਨਹੀਂ ਬਣਾਉਣ ਦੇਣੀ ਇਹਨਾਂ ਨੇ, ਹਨਾ। ਵਗੈਰਾ ਇੱਧਰ ਹੀ ਲੱਗਦੀ ਹੈ ਕਿਉਂਕਿ ਫਿਰ ਅੰਦਰ ਸਾਰੇ ਹੁਮਸ ਭਰ ਜਾਂਦੀ ਹੈ, ਤਾਂ ਕਰਕੇ ਸਾਰੀ ਸੰਗਤ ਇੱਧਰ ਹੀ ਅਗਰਬੱਤੀਆਂ ਲਗਾਉਂਦੀ ਹੈ ਬਾਹਰ ਹੀ। ਠੀਕ ਹੈ ਜੀ, ਅੰਦਰ ਬਹੁਤ ਜ਼ਿਆਦਾ ਫਿਰ ਧੂੰਆਂ ਇਕੱਠਾ ਹੋ ਜਾਂਦਾ ਤਾਂ ਕਰਕੇ।
ਤੇ ਜੈ ਜੀ ਕਰ, ਬਾਏ ਬਾਏ ਕਰ ਦੇ, ਜੈ ਕਰ ਦੇ, ਜੋੜ ਕੇ, ਦੋ ਹੱਥ ਜੋੜ ਕੇ, ਦੋ ਹੱਥ ਜੋੜ।
ਜੈ ਕਰੋ ਪੁੱਤ, ਜੈ ਕਰ ਦੋ।
ਸਾਡਾ ਤੇ ਦੀਨ ਈਮਾਨ ਹੋਵੇ ਤੇ ਸੂਰਤ ਮੇਰਿਆ ਦਿਲਦਾਰਾ, ਸਾਡਾ ਤੇ ਦੀਨ ਈਮਾਨ ਹੋਵੇ। ਨਸੀਬਾਂ ਵਾਲਾ ਏ ਜਿਹਦੀ ਮੁਰਸ਼ਦ ਤੋਂ ਪਹਿਚਾਨ ਹੋਵੇ।
ਬੜਿਆ ਨਸੀਬਾਂ ਵਾਲਾ ਏ ਜਿਹਦੀ ਮੁਰਸ਼ਦ ਤੋਂ ਪਹਿਚਾਨ ਹੋਵੇ।
ਅਸੀਂ ਮੰਗਤੇ ਤੇਰੇ ਦਰ ਦੇ ਹਾਂ,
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 ਅਸੀਂ ਮੰਗਤੇ ਤੇਰੇ ਦਰ ਦੇ।
ਕਹਿੰਦੇ ਸਹੁਰੇ ਜਾਣਾ।
ਬਾਬਾ ਜੀ ਨੂੰ ਕਹੇ ਅੱਗੇ ਕਰੋ ਗੱਡੀ ਥੋੜੀ।
ਬਾਬਾ ਜੀ, ਗੱਡੀ ਅੱਗੇ ਕਰਿਓ ਥੋੜੀ ਜਿਹੀ, ਥੋੜੀ ਜਿਹੀ ਅੱਗੇ ਕਰ ਲਓ, ਅੱਗੇ ਕਰਿਓ ਬਾਬਾ ਜੀ। ਉਹ ਪੌੜੀ ਪਈ, ਪੌੜੀ ਪਈ ਹੈ ਜੀ।
ਤੂੰ ਆ ਗਿਆ ਬਾਪੂ। ਮਾਲਕ ਇਹ ਕਨੈਕਟਰ ਸਾਈਡ ਦਾ ਬੋਲੋ ਥੋੜੀ ਪਿੱਛੇ ਰੱਖ ਲਓ।
ਇੱਕ ਮਿੰਟ, ਇੱਕ ਮਿੰਟ ਖੜੇ ਮਾਰ। ਜੇ ਤਾਂ ਮੈਂ ਅੱਧਾ ਘੰਟਾ ਹੋ ਗਿਆ ਮੈਂ ਰੋਡ ਤੇ ਖੜਿਆ ਇਕੱਲੇ।
ਜਾਓ ਨਿਆਣੇ ਠੀਕ ਰਹੇ, ਕਿਤੇ ਫੋਨ ਕਰ ਰਹੇ हैं।
ਮੇਰਾ ਪੀਰ ਦਸਤਗੀਰ ਜੋ ਚੜਾਵੇ ਗੁੱਡੀਆਂ, ਮੀਰਾ ਗੌਸ ਉਹਨੂੰ ਕਹਿੰਦੇ ਜੋ ਤਰਾਵੇ ਡੁੱਬੀਆਂ।